ਇਹ ਦਰਬਾਰ ਸਾਹਿਬ ਥੋੜ੍ਹਾ ਉੱਚੀ ਜਗ੍ਹਾ 'ਤੇ ਬਣਿਆ ਹੋਇਆ, ਇੱਕ ਮਤਲਬ ਟਿੱਬੇ ਦੇ ਉੱਪਰ ਬਣਿਆ ਹੋਇਆ ਸੀਗਾ। ਦੱਸਦੇ ਆ ਕਿ ਜਦੋਂ Guru Gobind Singh Ji ਇਸ ਸਥਾਨ 'ਤੇ ਪਹੁੰਚੇ ਸੀ ਤਾਂ ਉਹਨਾਂ ਨੇ ਇੱਕ ਛੋਟੇ ਜਿਹੇ ਟਿੱਬੇ ਦੇ ਉੱਪਰ ਆਰਾਮ ਕੀਤਾ ਸੀ ਤੇ ਉਸੇ ਟਿੱਬੇ ਦੇ ਉੱਪਰ ਬਣਿਆ ਹੋਇਆ ਦਰਬਾਰ ਸਾਹਿਬ ਗੁਰਦੁਆਰਾ ਸ਼੍ਰੀ ਸ਼ਾਸਤਰ ਭੇਂਟ ਸਾਹਿਬ। ਤੇ ਸਾਹਮਣੇ ਮੇਨ ਗੇਟ ਆ ਜਾਂਦਾ ਜੀ, ਤੇ ਜਦੋਂ ਆਪਾਂ ਮੇਨ ਗੇਟ ਖੋਲ੍ਹ ਕੇ ਅੰਦਰ ਜਾਂਦੇ ਹਾਂ ਤਾਂ ਬਿਲਕੁਲ ਸਾਹਮਣੇ ਹੈਗਾ ਲੰਗਰ ਹਾਲ, ਦਿਖਾਉਂਦੇ ਹਾਂ ਜੀ, ਇਹ ਸਾਹਮਣੇ ਲੰਗਰ ਹਾਲ ਆ। ਜਿਹੜਾ ਨਵਾਂ ਦਰਬਾਰ ਸਾਹਿਬ ਹੈ ਇੱਧਰ ਉੱਪਰ ਜਾ ਕੇ, ਉਹ ਸਾਹਮਣੇ ਲੰਗਰ ਹਾਲ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਤੇ ਇੱਧਰ ਆਪਾਂ ਆਪਣੇ ਜੋੜੇ ਰੱਖ ਸਕਦੇ ਹਾਂ। ਠੀਕ ਹੈ ਜੀ। ਤੇ ਇਹ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਸਾਹਮਣੇ ਆ ਜਾਂਦੀ ਹੈ ਤੇ ਇੱਧਰਲੇ ਪਾਸੇ ਆਹ ਇੱਕ ਬੈਨਰ ਲਾਇਆ ਜਿਹੜਾ ਕਿ ਉਸ ਸਮੇਂ ਨੂੰ ਦਰਸਾ ਰਿਹਾ ਜਦੋਂ Guru Gobind Singh Ji ਮਾਛੀਵਾੜਾ ਸਾਹਿਬ ਤੋਂ ਉੱਚ ਦਾ ਪੀਰ ਬਣ ਕੇ ਇਸ ਸਥਾਨ 'ਤੇ ਪਹੁੰਚੇ ਸੀ ਤੇ ਇਸ ਸਥਾਨ 'ਤੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ। ਠੀਕ ਹੈ ਜੀ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਇਹਨਾਂ ਨੇ ਪਾਲਕੀ ਨੂੰ ਪਿੱਛੋਂ ਫੜਿਆ ਸੀਗਾ ਤੇ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਨੇ ਪਾਲਕੀ ਨੂੰ ਅੱਗੇ ਤੋਂ ਸਾਂਭਿਆ ਹੋਇਆ ਸੀਗਾ ਜੀ। ਇਹ ਹੈ ਪੁਰਾਣਾ ਦਰਬਾਰ ਹਾਲ ਸ਼ਾਸਤਰ ਭੇਂਟ ਸਾਹਿਬ ਤੇ ਇਹਦਾ ਜਿਹੜਾ ਦਰਵਾਜ਼ਾ ਹੈ ਉਹ ਇੱਧਰੋਂ ਲੰਗਰ ਹਾਲ ਦੇ ਵਿੱਚ ਦੀ ਆ ਕੇ ਹੈ। ਆਪਾਂ ਉਹ ਵੀ ਤੁਹਾਨੂੰ ਬਾਅਦ 'ਚ ਦਰਸ਼ਨ ਕਰਵਾਉਂਦੇ ਹਾਂ। ਇਹ ਸਾਰਾ ਲੰਗਰ ਹਾਲ ਹੈ। ਠੀਕ ਹੈ ਜੀ। ਪਹਿਲਾਂ ਆਪਾਂ ਉੱਪਰ ਚੱਲਦੇ ਹਾਂ, ਉੱਪਰ ਦਰਬਾਰ ਹਾਲ ਜਿਹੜਾ ਬਣਿਆ ਹੋਇਆ ਸੀਗਾ ਦੁਬਾਰਾ ਆਪਾਂ ਉਹਦੇ ਦਰਸ਼ਨ ਮੇਲੇ ਕਰਦੇ ਹਾਂ। ਇਹ ਸਾਰਾ ਰਸਤਾ ਜਿਹੜਾ ਇਹ ਉੱਪਰ ਚਲੇ ਜਾਂਦਾ ਦਰਬਾਰ ਸਾਹਿਬ ਨੂੰ,
ਇਹ ਆਪਣਾ ਦਰਬਾਰ ਸਾਹਿਬ ਤੇ ਉੱਪਰ ਚੱਲ ਕੇ ਆਪਾਂ ਦੇਖਦੇ ਹਾਂ ਤੇ ਤੁਹਾਨੂੰ ਵੀ
ਮਤਲਬ ਕਾਫੀ ਉੱਚੀ ਜਗ੍ਹਾ 'ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਇਹ,
ਇਹ ਜੀ ਬਿਲਕੁਲ ਵਿਚਕਾਰ ਗੁਰਦੁਆਰਾ ਸਾਹਿਬ ਜੀ ਬਣਿਆ ਹੋਇਆ।
ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਜਾਂਦਾ ਹੈ।
ਉੱਪਰ ਚੱਲ ਕੇ ਆਪਾਂ ਦੇਖਦੇ ਹਾਂ ਜੀ। ਤੇ ਬਹੁਤ
ਤੇ ਇੱਧਰ ਉਹ ਪੁਰਾਣੀ ਖੂਹੀ ਆ, ਉਹ ਇਹ ਕਹਿੰਦੇ ਵੀ ਉਸ ਸਮੇਂ ਦੀ ਆ ਜਦੋਂ Guru Gobind Singh Ji ਇੱਥੇ ਪਹੁੰਚੇ ਸੀਗੇ।
ਇਹ ਆ ਜੀ ਸਾਹਮਣੇ ਪੁਰਾਤਨ ਖੂਹ, ਪੁਰਾਤਨ ਖੂਹ
ਆਪਾਂ ਉਹ ਖੂਹੀ ਵੀ ਥੱਲੋਂ ਜਾ ਕੇ ਦੇਖਾਂਗੇ, ਉਹਦੇ ਵੀ ਦਰਸ਼ਨ ਕਰਾਂਗੇ।
ਤੇ
ਫਿਲਹਾਲ ਆਪਾਂ ਉੱਪਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜਾ ਕੇ।
ਸੋਹਣਾ ਬਣਿਆ ਜੀ, ਦੇਖੋ ਕਾਫੀ ਉੱਪਰ ਚੱਲ ਕੇ ਬਣਾਇਆ ਹੋਇਆ। ਤੇ ਚਲੋ ਫਿਰ ਆਪਾਂ ਵੀ ਮੱਥਾ ਟੇਕ ਲਈਏ ਜੀ ਤੇ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਉਂਦੇ ਹਾਂ। ਠੀਕ ਹੈ ਜੀ।
ਆਓ ਜੀ, ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਦੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ।
ਠੀਕ ਹੈ ਜੀ। ਤੇ ਇੱਥੋਂ ਉੱਪਰੋਂ ਗੁਰਦੁਆਰਾ ਸਾਹਿਬ ਤੋਂ ਬਾਕੀ ਜਿਹੜੇ ਪਿੰਡ ਦੇ ਆਲੇ ਦੁਆਲੇ ਘਰ ਨੇ, ਉਹ ਸਾਰੇ ਨਜ਼ਰ ਆਉਂਦੇ ਨੇ। ਤੇ ਇਧਰਲੇ ਪਾਸੇ ਇੱਕ ਸਕੂਲ ਵੀ ਬਣਿਆ ਹੋਇਆ ਦਰਬਾਰ ਸਾਹਿਬ ਦੇ ਨਾਲੇ, ਇੱਧਰ ਸਕੂਲ ਬਣਿਆ ਹੋਇਆ।
ਇਹ ਆ ਜੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਿਆ ਹੋਇਆ ਪਿੰਡ ਦਾ ਸਕੂਲ।
ਠੀਕ ਹੈ ਜੀ।
ਸਕੂਲ ਵੀ ਬੜੀ ਸੋਹਣੀ ਇਲਾਕੇ ਦੇ ਵਿੱਚ ਹੈਗਾ।
ਚੱਲਦੇ ਹਾਂ ਆਪਾਂ ਦਰਬਾਰ ਸਾਹਿਬ, ਦਰਸ਼ਨ ਕਰਦੇ ਹਾਂ ਆਪਾਂ ਜਾ ਕੇ ਅੰਦਰ। ਵਾਹਿਗੁਰੂ ਜੀ। ਕਰੋ ਜੀ ਸਾਹਮਣੇ ਪਾਲਕੀ ਸਾਹਿਬ ਸੁਸ਼ੋਭਿਤ ਨੇ, ਕਰੋ ਦਰਸ਼ਨ। ਵਾਹਿਗੁਰੂ ਜੀ। ਹੁਣ ਬਾਈ ਆਪਾਂ ਥੋੜ੍ਹੀ ਜਿਹੀ ਇਤਿਹਾਸ ਦੀ ਸਾਂਝ ਪਾ ਲੈਂਦੇ ਹਾਂ। ਦੱਸਦੇ ਹਾਂ ਕਿ ਜਦੋਂ ਸ੍ਰੀ Guru Gobind Singh Ji ਉੱਚ ਦਾ ਪੀਰ ਬਣ ਕੇ ਮਾਛੀਵਾੜਾ ਸਾਹਿਬ ਤੋਂ ਇੱਥੇ ਆਏ ਸੀ, ਤਾਂ ਉਹਨਾਂ ਨੇ ਇੱਕ ਉੱਚੇ ਟਿੱਬੇ ਦੇ ਉੱਪਰ ਵਿਸ਼ਰਾਮ ਕੀਤਾ ਸੀ। ਤੇ ਇਸੇ ਪਿੰਡ ਤੋਂ ਇੱਕ ਭਾਈ ਝੰਡਾ ਜੀ, ਜਿਹੜੇ ਕਿ ਉਹਨਾਂ ਦੇ ਪੱਕੇ ਸ਼ਰਧਾਲੂ ਸੀ, ਉਹਨਾਂ ਨੂੰ ਪਹਿਲਾਂ ਵੀ ਸ਼ਸਤਰ ਭੇਟ ਕਰਿਆ ਕਰਦੇ ਸੀ, ਉਹ ਇਸ ਸਥਾਨ 'ਤੇ ਆ ਕੇ ਗੁਰੂ ਜੀ ਨੂੰ ਮਿਲੇ। ਤਾਂ ਉਸ ਸਮੇਂ ਜਦੋਂ ਦੇਖਿਆ ਗੁਰੂ ਸਾਹਿਬ ਜੀ ਕੋਲ ਕੁਛ ਨਹੀਂ ਸੀ, ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਇੱਕ ਕਮਾਨ, ਦੋ ਕਿਰਪਾਨਾਂ ਤੇ 22 ਤੀਰ ਭੇਂਟ ਕੀਤੇ ਸੀ। ਸੋ ਉਸ ਸਮੇਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਸ਼ਾਸਤਰ ਭੇਂਟ ਪ੍ਰਚਲਿਤ ਹੋਇਆ ਸੀ। ਠੀਕ ਹੈ ਜੀ। ਤੇ ਗੁਰੂ ਸਾਹਿਬ ਨੇ ਉਹਨਾਂ ਪਾਸੋਂ ਇਹ ਦਿੱਤੇ ਹੋਏ ਸ਼ਾਸਤਰ ਗ੍ਰਹਿਣ ਕੀਤੇ ਸੀ। ਤੇ ਇਧਰਲੇ ਪਾਸੇ ਉਹ ਪੁਰਾਤਨ ਖੂਹੀ ਹੈ ਜੀ, ਜਿਹਦੀ ਕਿ ਆਪਾਂ ਪਹਿਲਾਂ ਗੱਲ ਕਰਦੇ ਸੀ। ਉਹਨਾਂ ਨੂੰ ਇੱਕ ਵਾਰੀ ਆਪਾਂ ਨੇੜੇ ਤੋਂ ਦੇਖ ਲੈਂਦੇ ਹਾਂ। ਇਹ ਹੈ ਜੀ ਪੁਰਾਣੀ ਖੂਹੀ। ਠੀਕ ਹੈ ਜੀ। ਤੇ ਇੱਥੇ ਦਾ ਕੁਛ ਆਲਾ ਦੁਆਲਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਪੁਰਾਣਾ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਆ ਗਏ ਜੀ ਜਿਹੜੇ ਪਹਿਲੇ ਪੁਰਾਣੇ ਦਰਬਾਰ ਸਾਹਿਬ ਨੇ, ਆਪਾਂ ਜਾ ਕੇ ਅੰਦਰੋਂ ਇਹਦੇ ਦਰਸ਼ਨ ਕਰਦੇ ਹਾਂ ਜੀ।
ਵਾਹਿਗੁਰੂ ਜੀ। ਕਰੋ ਜੀ ਪੁਰਾਤਨ ਦਰਬਾਰ ਸਾਹਿਬ ਦੇ ਦਰਸ਼ਨ, ਗੁਰਦੁਆਰਾ ਸ੍ਰੀ ਸ਼ਸਤਰ ਭੇਂਟ ਸਾਹਿਬ। ਇਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਵੀਡੀਓ ਨੂੰ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ। ਤੇ ਹੁਣ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਜੀ। ਇਹ ਸਾਰਾ ਲੰਗਰ ਹਾਲ ਦਾ ਹਿੱਸਾ ਹੈ। ਇੱਕ ਵਾਰ ਆਪਾਂ ਤੁਹਾਨੂੰ ਸਾਰਾ ਲੰਗਰ ਹਾਲ ਵੀ ਦਿਖਾ ਦਿੰਦੇ ਹਾਂ ਜੀ। ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਇੱਕ ਇੱਧਰ ਵੀ ਪੋਸਟਰ ਲੱਗਾ ਹੋਇਆ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪੰਜ ਪਿਆਰਿਆਂ ਦੇ ਨਾਮ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ। ਸੋ ਬਾਈ ਆਪਾਂ ਦਰਸ਼ਨ ਦੀਦਾਰੇ ਕਰਿਆ ਏ ਤੇ ਹੁਣ ਆਪਾਂ ਥੱਲੇ ਆ ਗਏ ਹਾਂ। ਤੇ ਜਿਹੜਾ ਇਹ ਦਰਬਾਰ ਸਾਹਿਬ ਹੈ, ਇਹ ਪਿੰਡ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਜੀ। ਠੀਕ ਹੈ ਜੀ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਜੀ, ਕਿਸੇ ਹੋਰ ਇਸ ਇਤਿਹਾਸਕ ਸਥਾਨ ਦੀ ਵੀਡੀਓ ਲੈ ਕੇ ਛੇਤੀ ਹਾਜ਼ਰੀ ਲਵਾਵਾਂਗੇ ਤੇ ਸਾਡੀ ਅੱਜ ਦੀ ਹਾਜ਼ਰੀ ਵੀ ਜ਼ਰੂਰ ਪ੍ਰਵਾਨ ਕਰਿਓ। ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰਿਆ ਕਰੋ ਜ਼ਰੂਰ। ਤੇ ਚੈਨਲ ਨੂੰ ਹਾਲੇ ਤੱਕ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਪਾਂ ਤੁਹਾਨੂੰ ਹੋਰ ਵੀ ਪੰਜਾਬ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾ ਸਕੀਏ। ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਪੰਜਾਬ ਦੀਆਂ ਫੇਮਸ ਥਾਵਾਂ ਹੋਣਗੀਆਂ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਭੁੱਲ ਗਿਆ ਸੀਗਾ।